ਤੇ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣੀਆਂ ਉਹਨਾਂ ਨੇ।
ਮੁਸ਼ਕਲਾਂ ਤਾਂ ਬਹੁਤ ਆ ਜੀ ਰਾਹ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਜਦੋਂ ਔਖੀ ਤੰਗੀਆਂ ਕੱਟ ਕੱਟ ਕੇ ਜਿੱਦਾਂ ਨਿਆਣਾ ਆਪਣਾ ਦੱਸਦਾ ਨਾ ਸੀ ਵੀ ਸਾਨੂੰ, ਫੇਰ ਹੁਣ ਘਰ ਆ ਕੇ ਦੱਸਦਾ ਸਾਰਾ ਜਿੱਦਾਂ ਜਿੱਦਾਂ ਪਹੁੰਚਿਆ ਉਹ ਔਖੇ ਹੋ ਕੇ।
ਤੇ ਏਜੰਟ ਨੇ ਜਿਹੜਾ ਕਿੰਨੇ ਕੁ ਪੈਸੇ ਚਾਰਜ ਕੀਤੇ
ਸਾਡਾ ਰੁਪਈਆ ਪੰਤਾਲੀ ਦੇ ਲਾਗੇ ਛਾਗੇ ਲੱਗ ਗਿਆ ਜੀ, ਪੰਤਾਲੀ ਲੱਖ। ਕੋਈ ਅੱਜ ਤੋਂ ਕੋਈ ਛੇ ਕੁ ਮਹੀਨੇ ਪਹਿਲਾਂ ਗਿਆ ਸੀ ਘਰੋਂ ਜਿੱਦਾਂ, ਪਹਿਲਾਂ ਦੁਬਈ 'ਚ ਗਿਆ ਜਿੱਦਾਂ, ਦੁਬਈ 'ਚੋਂ ਬਾਅਦ ਫਿਰ ਦੋ ਕੁ ਮਹੀਨੇ, ਢਾਈ ਕੁ ਮਹੀਨੇ ਦੁਬਈ 'ਚ ਰਿਹਾ ਪਹਿਲਾਂ। ਉੱਥੋਂ ਫਿਰ ਗਾਂਹ ਹੌਲੀ ਹੌਲੀ ਕਰਕੇ ਜਿੱਦਾਂ ਕਈ ਮੁਲਕਾਂ ਦੇ ਵਿੱਚ ਹੀ ਲਗਾਏ ਸੀਗੇ ਜਿੱਦਾਂ ਜੀ। ਅਤੇ ਗਾਹਾਂ ਜਿੱਦਾਂ ਮੈਕਸੀਕੋ ਤੋਂ ਬਾਅਦ ਪੱਚੀ ਪੱਚੀ ਜਨਵਰੀ ਨੂੰ ਜਿੱਦਾਂ ਮੈਕਸੀਕੋ ਐਂਟਰ ਹੋਏ ਆ ਇਹ ਜੀ। ਅਤੇ ਉੱਥੇ ਫਿਰ ਚੌਂਕੀ 'ਚ ਰਹੇ ਹਫ਼ਤਾ ਕੁ ਜਿੱਦਾਂ।
ਕਿੰਨੇ ਮਹੀਨੇ ਲੱਗ ਗਏ ਸਫ਼ਰ?
ਛੇ ਮਹੀਨੇ ਲੱਗ ਗਏ ਜੀ ਸਾਰੇ, ਛੇ ਤੋਂ ਉੱਪਰ ਹੀ ਲੱਗ ਗਏ, ਸੱਤ ਮਹੀਨੇ ਲੱਗ ਗਏ ਲਾਗੇ ਛਾਗੇ। ਹਾਂਜੀ,
ਤੇ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣੀਆਂ ਉਹਨਾਂ ਨੇ।
ਮੁਸ਼ਕਲਾਂ ਤਾਂ ਬਹੁਤ ਆ ਜੀ ਰਾਹ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਜਦੋਂ ਔਖੀ ਤੰਗੀਆਂ ਕੱਟ ਕੱਟ ਕੇ ਜਿੱਦਾਂ ਨਿਆਣਾ ਆਪਣਾ ਦੱਸਦਾ ਨਾ ਸੀ ਵੀ ਸਾਨੂੰ, ਫੇਰ ਹੁਣ ਘਰ ਆ ਕੇ ਦੱਸਦਾ ਸਾਰਾ ਜਿੱਦਾਂ ਜਿੱਦਾਂ ਪਹੁੰਚਿਆ ਉਹ ਔਖੇ ਹੋ ਕੇ।
ਤੇ ਏਜੰਟ ਨੇ ਜਿਹੜਾ ਕਿੰਨੇ ਕੁ ਪੈਸੇ ਚਾਰਜ ਕੀਤੇ ਤੁਹਾਡੇ ਤੋਂ?
ਸਾਡਾ ਰੁਪਈਆ ਪੰਤਾਲੀ ਦੇ ਲਾਗੇ ਛਾਗੇ ਲੱਗ ਗਿਆ ਜੀ, ਪੰਤਾਲੀ ਲੱਖ ਰੁਪਈਆ।
ਤੇ ਪੈਸੇ ਇੰਨੇ ਇਕੱਠੇ ਕਰਨ ਲਈ ਤਾਂ ਬੰਦੇ ਨੂੰ ਬੜਾ ਬਹੁਤ ਕੁਛ।
ਹਾਂਜੀ, ਰਿਸ਼ਤੇਦਾਰਾਂ ਤੋਂ ਫੜ ਕੇ, ਕਦੇ ਉਹ ਤੋਂ ਫੜ, ਕਦੇ ਕਿਸੇ ਤੋਂ ਫੜ, ਥੋੜ੍ਹੇ ਵਾਲੇ ਇੱਦਾਂ ਫੜ ਫੜ ਕੇ ਜਿੱਦਾਂ ਲਾਏ ਪੈਸੇ ਸਾਰੇ।
ਤੇ ਹੁਣ ਕੀ ਤੁਸੀਂ ਕੋਈ ਡਿਮਾਂਡ ਗਵਰਨਮੈਂਟ ਤੋਂ, ਇੰਡੀਆ ਗਵਰਨਮੈਂਟ ਤੋਂ, ਪੰਜਾਬ ਗਵਰਨਮੈਂਟ ਤੋਂ ਕੀ ਤੁਹਾਡੀ ਡਿਮਾਂਡ ਹੈ?
ਡਿਮਾਂਡ ਇਹੀ ਆ ਜੀ ਸਾਡਾ ਜਿੱਦਾਂ ਕੁਛ ਵੀ ਹੈ ਮਾੜਾ ਮੋਟਾ, ਜਿੱਦਾਂ ਮਾਤੜ ਬੰਦੇ ਆ ਅਸੀਂ, ਚਾਰ ਲੜਕੀਆਂ ਜਿੱਦਾਂ ਜੀ, ਅਤੇ ਔਖਾ ਹੀ ਆ ਜਿੱਦਾਂ ਹੁਣ।
ਅੱਛਾ, ਜੋ ਜਸਕਰਨ ਰਾਤੀ ਜਦੋਂ ਪੁਲਿਸ ਵਾਲੇ ਛੱਡ ਕੇ ਗਏ ਆ, ਕੋਈ ਗੱਲਬਾਤ ਹੋਈ ਜਸਕਰਨ ਨਾਲ? ਉਹਨੇ ਹੱਡ ਬੀਤੀ ਦੱਸੀ ਆਪਣੀ ਕੋਈ?
ਹਾਂਜੀ, ਦੱਸਦਾ ਰਾਤੀ ਦੱਸਦਾ ਸੀਗਾ ਸਾਨੂੰ ਜਿੱਦਾਂ ਸਾਰਾ ਹੀ ਆਪਣਾ, ਜਿੱਦਾਂ ਜਿੱਦਾਂ ਪਹੁੰਚੇ ਆ, ਜਿੱਦਾਂ ਜਿੱਦਾਂ ਗਏ ਆ ਜੀ।
ਹੂੰ।
ਹਾਂਜੀ, ਬਹੁਤ ਔਖੇ ਹੋ ਕੇ ਗਏ ਆ ਜਿੱਦਾਂ ਜਿੱਦਾਂ ਰਾਹ 'ਚ ਕਦੇ ਪੰਦਰਾਂ ਦਿਨ ਕਿਤੇ ਬਿਠਾ, ਕਦੇ ਕਿਸੇ ਮੁਲਕ 'ਚ ਪੰਦਰਾਂ ਵੀਹ ਦਿਨ, ਕਦੇ ਕਿਤੇ, ਕਦੇ ਕਿਤੇ।
ਕੀ ਦੱਸਿਆ ਫਿਰ?
ਹਾਂਜੀ,
ਤੇ ਹੁਣ ਇਸ ਟਾਈਮ ਜਸਕਰਨ ਜਿਹੜਾ ਉਹ ਅਹ, ਕਿੱਥੇ ਹੈ?
ਜਿਸ ਕਾਰਨ ਜਿੱਦਾਂ ਹੋਰ ਤਰ੍ਹਾਂ ਹੋਇਆ ਸੀ, ਜਿੱਦਾਂ ਕਹਿੰਦਾ ਮੈਂ ਜਰਾ ਘੁੰਮ ਫਿਰ ਗਿਆ, ਮੈਂ ਬਾਹਰ ਦਵਾਈ ਲਿਆਉਣੀ ਸੀ ਇੱਕ, ਤਾਂ ਫਿਰ ਸ਼ਹਿਰ ਗਏ ਆ।
ਠੀਕ ਹੈ।
ਹਾਂਜੀ,
ਹਾਂਜੀ
ਵੀ ਸਾਰੀ ਮਾੜੀ ਮੋਟੀ ਕੋਈ ਸਹਾਇਤਾ ਕਰ ਸਕਦੀ ਜੇ ਗੌਰਮੈਂਟ ਹੈ ਨਾ ਕਰ ਸਕਦੀ ਆ ਤੇ ਕਰਨੀ ਚਾਹੀਦੀ ਆ ਜਿੱਦਾਂ ਜੀ, ਕੋਈ ਵੀ ਹੈਲਪ ਕੋਈ ਕਰੇ ਜਿੱਦਾਂ।
ਜੀ। ਤੇ ਏਜੰਟ ਜਿਹੜਾ, ਏਜੰਟ ਦਾ ਕੀ ਕਹਿਣਾ ਹੁਣ ਤੁਹਾਨੂੰ?
ਜਨਤਾ ਤਾਂ ਇਹੀ ਕਹਿਣਾ ਹੈ ਜੀ, ਸਾਨੂੰ ਧੋਖੇ ਨਾਲ ਜਿੱਦਾਂ ਕੋਈ ਫਸਾ ਲੈਂਦੇ ਆ, ਇੱਦਾਂ ਹੀ ਫਸਾਇਆ ਜਿੱਦਾਂ। ਅਤੇ
ਤੁਹਾਡੀ ਗੱਲ ਹੋਈ ਹੈ ਹੁਣ ਏਜੰਟ ਨਾਲ ਜਦ ਪਤਾ ਲੱਗਾ?
ਨਹੀਂ, ਹੁ- ਹੁਣ ਨਹੀਂ, ਹੁਣ ਸਾਡੇ ਨਹੀਂ ਹੋਈ, ਜਿੱਦਾਂ ਕਾਕੇ ਨਾਲ ਹੀ ਹੋਈ ਹੋਊਗੀ, ਸਾਡੇ ਨਾਲ ਨਹੀਂ ਹੋਈ ਕੋਈ ਗੱਲਬਾਤ ਉਹਦੀ।
ਕੌਣ ਏਜੰਟ ਹੈ, ਕੌਣ?
ਇਹ ਦੁਬਈ ਰਹਿੰਦਾ, ਸਾਨੂੰ ਇਹ ਵੀ ਨਹੀਂ, ਨਾਂ ਦਾ ਵੀ ਨਹੀਂ ਪਤਾ ਉਹਦੇ ਜਿੱਦਾਂ ਕੀ ਨਾਂ ਆ। ਤੇ ਦੁਬਈ 'ਚ ਜਿੱਦਾਂ ਰਿਹਾਇਸ਼ ਉਹਦੀ ਉੱਥੇ ਹੀ ਆ, ਦੁਬਈ 'ਚ ਹੀ ਆ।
ਔਰ ਪੇਮੈਂਟ ਪੂਰੀ ਕਰਤੀ ਹੈ?
ਹਾਂਜੀ, ਪੇਮੈਂਟ ਪੂਰੀ ਗਈ ਆ ਉਹਨਾਂ ਨੂੰ। ਕੁਝ ਦੁਬਈ 'ਚ ਲੈ ਲਏ ਸੀ ਪੈਸੇ ਪਹਿਲਾਂ ਉਹਨੇ, ਬਾਕੀ ਜਿੱਦਾਂ ਜਿੱਦਾਂ ਕੀਤੀ ਸੀਗੀ ਉੱਦਾਂ ਉੱਦਾਂ ਫਿਰ।